ਦੋਸਤੋ, ਅੱਜ ਕਰ ਦਿੱਤੀ ਖਾਤਿਆਂ ਦੇ ਵਿੱਚ ਰਾਸ਼ੀ ਜਮ੍ਹਾਂ। ਪੈਨਸ਼ਨ ਰਾਸ਼ੀ ਜਮ੍ਹਾਂ ਕਿੰਨੀ ਆਈ ਹੈ, ਪੱਚੀ ਸੌ ਆਈ ਹੈ ਜਾਂ ਪੰਦਰਾਂ ਸੌ, ਸਾਰੀ ਜਾਣਕਾਰੀ ਦੇਣ ਜਾ ਰਹੇ ਹਾਂ। ਸਕਰੀਨ ਤੇ ਤੁਹਾਨੂੰ ਇੱਕ ਐਸਐਮਐਸ ਵਿਖਾਉਣ ਜਾ ਰਹੇ ਹਾਂ ਜਿਹੜਾ ਬੈਂਕ ਦੇ ਵਿੱਚ ਆਇਆ। ਤਾਂ ਪੀਐਨਬੀ ਬੈਂਕ ਦੇ ਵਿੱਚ ਪੈਨਸ਼ਨ ਦਾ ਮੈਸੇਜ ਹੈ ਜਿਹੜਾ ਉਹ ਆਇਆ ਤੇ ਇਹਦੇ ਵਿੱਚ ਕੀ ਕਿਹਾ ਗਿਆ ਤੇ ਕਿੰਨੀ ਪੈਨਸ਼ਨ ਆਈ ਹੈ, ਕਿਹੜੀ ਤਰੀਕ ਨੂੰ ਆਈ ਹੈ, ਸਾਰੀ ਡਿਟੇਲ ਇਹਦੇ ਵਿੱਚ ਦਿੱਤੀ ਹੋਈ ਹੈ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਦੇਖ ਸਕਦੇ ਹੋ ਸਕਰੀਨ ਤੇ, ਇਹਦੇ ਵਿੱਚ ਕਿਹਾ ਗਿਆ ਹੈ ਕਿ ਪੀਐਨਬੀ ਅਲਰਟ ਡੀਅਰ ਕਸਟਮਰ। ਤਾਂ ਇੱਥੇ ਲਿਖੀ ਹੈ ਕਿੰਨੀ ਪੈਨਸ਼ਨ ਆਈ ਹੈ, ਉਹ ਵੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਅੱਗੇ ਅੱਗੇ ਲਿਖਿਆ "Credit to your account number", ਤਾਂ ਤਰਤਾਲੀ ਇੱਕੀ ਲਾਸਟ ਦਾ ਜਿਹੜਾ ਅਕਾਊਂਟ ਨੰਬਰ ਹੈ। ਉਸ ਤੋਂ ਬਾਅਦ ਬਾਰਾਂ ਨਵੰਬਰ ਦੋ ਹਜ਼ਾਰ ਪੱਚੀ, under Punjab Age Pension Scheme, ਤਾਂ ਟੋਟਲ ਬੈਲੈਂਸ ਅਠੱਤਰ ਸੌ ਪੰਤਾਲੀ ਰੁਪਏ ਬਣ ਚੁੱਕੇ ਨੇ। ਤਾਂ ਪੀਐਨਬੀ ਬੈਂਕ ਦੇ ਵਿੱਚ ਇਹ ਐਸਐਮਐਸ ਹੈ ਜਿਹੜਾ ਤਾਂ ਉਹ ਆਇਆ। ਤਾਂ ਤੁਸੀਂ ਵੀ ਆਪਣੇ, ਜੇ ਤੁਹਾਡਾ ਮੋਬਾਈਲ ਨੰਬਰ ਜੁੜਿਆ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਤੁਹਾਡਾ ਐਸਐਮਐਸ ਆਇਆ ਜਾਂ ਨਹੀਂ ਆਇਆ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਪੱਚੀ ਸੌ ਆਈ ਹੈ ਜਾਂ ਪੰਦਰਾਂ ਸੌ ਆਈ ਹੈ। ਤੇ ਜੇਕਰ ਤੁਹਾਡੀ ਪੈਨਸ਼ਨ ਵੀ ਆ ਚੁੱਕੀ ਹੈ ਤਾਂ ਤੁਸੀਂ ਨੇੜੇ ਦੇ ਨੈਟ ਕੈਫੇ ਤੇ ਜਾਂ ਤੁਸੀਂ ਆਪਣੇ ਡਾਕਖਾਨੇ ਦੇ ਵਿੱਚ ਜਾਂ ਬੈਂਕ ਦੇ ਵਿੱਚ ਜਾ ਕੇ ਕਢਵਾ ਸਕਦੇ ਹੋ। ਤਾਂ ਇਹ ਜਿਹੜੀ ਪੈਨਸ਼ਨ ਆਈ ਹੈ, ਤਾਂ ਇਹ ਨਵੰਬਰ ਮਹੀਨੇ ਦੀ ਪੈਨਸ਼ਨ ਆਈ ਹੈ। ਸਕਰੀਨ ਤੇ ਦੇਖ ਸਕਦੇ ਹੋ, ਪੰਦਰਾਂ ਸੌ ਰੁਪਏ ਪੈਨਸ਼ਨ ਕ੍ਰੈਡਿਟ ਹੋਈ ਹੈ।